ਡਰਮਾਂ ਦੇ ਆਲੇ ਦੁਆਲੇ ਫਿਰਦੀ ਹੈ, ਇੱਥੇ ਕੀ ਕਬਜ਼ਾ ਕੀਤਾ ਤੂੰ?
ਮੈਂ ਕਬਜ਼ਾ ਕੀ ਕਰਨਾ ਵਾ?
ਉੱਠ ਜਾ, ਉੱਠ ਜਾ, ਮੱਖੀ ਵੇਲਾ ਕਿੰਨੀ ਆ ਗਈ ਤੇਰੇ।
ਵੀ ਰਾਤ ਨੂੰ ਲੇਟ ਨਾ ਸੋਇਆ ਕਰ, ਨਹੀਂ ਤਾਂ ਤੇਰਾ ਵਿਆਹ ਵੀ ਲੇਟ ਹੋਣਾ ਵਾ। ਮੇਰੇ ਕਹਿਣ ਦਾ ਤਾਂ ਫਰਜ਼ ਹੀ ਸੀ ਹੁਣ, ਬਾਕੀ ਤੂੰ ਆਪ ਸਿਆਣਾ ਵਾ, ਟਾਈਮ ਨਾਲ ਸੋਇਆ ਕਰ।
ਲਈ ਆ ਮੁਸ਼ਕ ਆਉਣਾ ਮੁੜ ਕੇ ਗੱਡੀ ਚੋਂ। ਰਹਿਣ ਦਿਆ ਕਰੋ ਗੱਡੀ ਲਿਜਾਣ ਨੂੰ ਤੁਸੀਂ। ਆ
ਇਧਰੋਂ ਸਾਈਡ ਤੇ।
ਆ ਵੇਲਾ ਸਮੈਲ ਆਉਣ ਲੱਗ ਪੈਣੀ ਗੰਦੀ।
ਉਹ ਕੀ ਉਹਨਾਂ ਸੱਦੀ ਨਾਲ ਲਾਈ ਮੈਂ ਲਾੜੇ
ਉਹ ਭਰਾਵਾ ਕਹਿੰਦੇ ਨਹੀਂ ਜਾਣਾ ਹੁਣ।
ਗੱਡੀ ਛੱਡ ਕੇ ਕਿਸ਼ਤਾਂ ਤੇ ਲੈ ਕੇ ਪਲਟੀਨਾ ਮੁੰਡੇ ਆਵੇ ਪੱਟੇ ਜਾਣੇ ਨਹੀਂ ਪਟੋਲੇ ਕਾਕਾ ਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੈਂ ਦੁੱਧ ਵਾਲੇ ਡਰਮਾਂ ਦੇ ਆਲੇ ਦੁਆਲੇ ਫਿਰਦੀ ਹੈ, ਇੱਥੇ ਕੀ ਕਬਜ਼ਾ ਕੀਤਾ ਤੂੰ?
ਮੈਂ ਕਬਜ਼ਾ ਕੀ ਕਰਨਾ ਵਾ?
ਉੱਠ ਜਾ, ਉੱਠ ਜਾ, ਮੱਖੀ ਵੇਲਾ ਕਿੰਨੀ ਆ ਗਈ ਤੇਰੇ ਕਰਕੇ।
ਮੱਖੀ ਆਈ ਜਾਂਦੇ, ਮੱਖੀ ਦੁੱਧ ਕਰਕੇ ਆਉਂਦੀ, ਮੇਰੇ ਕਰਕੇ ਨਹੀਂ ਆਉਂਦੀ।
Good morning.
ਦੁੱਧ ਪੀਣ ਆਉਂਦੀ ਮੱਖੀ।
ਰਾਤ ਨੂੰ ਲੇਟ ਨਾ ਸੋਇਆ ਕਰ, ਨਹੀਂ ਤਾਂ ਤੇਰਾ ਵਿਆਹ ਵੀ ਲੇਟ ਹੋਣਾ ਵਾ। ਮੇਰੇ ਕਹਿਣ ਦਾ ਤਾਂ ਫਰਜ਼ ਹੀ ਸੀ ਹੁਣ, ਬਾਕੀ ਤੂੰ ਆਪ ਸਿਆਣਾ ਵਾ, ਟਾਈਮ ਨਾਲ ਸੋਇਆ ਕਰ। ਇਹ ਚਾਹੁੰਦੇ ਨਹੀਂ ਤੇਰਾ ਵਿਆਹ ਹੋਵੇ ਵੀ। ਕੱਲ ਦੇ ਤੂੰ ਬਹੁਤ ਸਟੱਡੀ ਕਰੀ ਭਾ, ਕੱਲ ਦਾ ਤੂੰ ਵੱਟ ਕੱਢ ਤੇ ਸਟੱਡੀ ਉਹ ਸਟੱਡੀ। ਏਕਮ ਜੀ, ਤੁਸੀਂ ਕਿੱਦਾਂ ਤੁਹਾਡੀਆਂ ਭੈਣਾਂ ਨੂੰ ਪਹਿਲਾਂ ਵੀ ਵਾਲ ਕਰਾ ਲਿਓ ਕਿੱਥੇ?
ਆ ਗੰਡੇ ਰੱਖਣ ਲਈ ਆ ਮੁਸ਼ਕ ਆਉਣਾ ਮੁੜ ਕੇ ਗੱਡੀ ਚੋਂ। ਰਹਿਣ ਦਿਆ ਕਰੋ ਗੱਡੀ ਲਿਜਾਣ ਨੂੰ ਤੁਸੀਂ। ਆ ਆ ਰਾਜੂ ਕੱਢੋ ਯਾਰ, ਮੁਸ਼ਕ ਆਉਣ ਲੱਗ ਪੈਣਾ ਵਿੱਚੋਂ ਮੁੜ ਕੇ। ਆ ਮੁਸ਼ਕ ਆਉਣ ਲੱਗ ਪੈਣਾ ਆਲੂਆਂ ਦਾ ਮੁੜ ਕੇ। ਗੰਡੇ ਇਹ ਲੈ ਕੇ ਕੌਣ ਗਿਆ ਸੀ? ਤੂੰ ਲੈ ਗਈ ਸੀ ਨਾ?
ਇਧਰੋਂ ਸਾਈਡ ਤੇ।
ਆ ਵੇਲਾ ਸਮੈਲ ਆਉਣ ਲੱਗ ਪੈਣੀ ਗੰਦੀ। ਚਾਬੀ ਤੇਰੇ ਹੱਥ 'ਚ ਫੜੀ ਹੋਈ ਆ।
ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਹੈ ਵਾ ਕਿਹੜਾ ਡੇ ਹੁੰਦਾ ਵਾ?
Nice.
Have a nice day. Sat Sri Akal. Good day. ਚਲੋ ਹਾਂ। ਉਹ ਕੀ ਉਹਨਾਂ ਸੱਦੀ ਨਾਲ ਲਾਈ ਮੈਂ ਲਾੜੇ।
ਉਹ ਭਰਾਵਾ ਕਹਿੰਦੇ ਨਹੀਂ ਜਾਣਾ ਹੁਣ।
ਨਹੀਂ, ਚੁੰਗੀ ਤੇ ਲਾ ਦਾਂਗੇ, ਚਾਹੀਦਾ ਦੇ ਦੇ।
ਕੀ ਕਰਨਾ? ਉਹ ਅੰਦਰ ਪਈ ਉੱਥੇ ਰੱਖ ਆਇਆ।
ਤੇ ਹੁਣ ਤੂੰ ਮੋਟਰਸਾਈਕਲ ਤੇ ਆਏਗਾ ਗੱਡੀ ਛੱਡ ਕੇ? ਗੱਡੀ ਛੱਡ ਕੇ ਕਿਸ਼ਤਾਂ ਤੇ ਲੈ ਕੇ ਪਲਟੀਨਾ ਮੁੰਡੇ ਆਵੇ ਪੱਟੇ ਜਾਣੇ ਨਹੀਂ ਪਟੋਲੇ ਕਾਕਾ ਜੀ। ਕਿਸ਼ਤਾਂ ਤੇ ਲੈ ਕੇ ਪਲਟੀਨਾ ਨਹੀਂ ਪੱਟੇ ਜਾਣੇ ਪਟੋਲੇ। ਇਹ ਮੇਰੀ ਗੱਲ ਸੁਣ ਲੈ ਅੱਜ।
ਦੱਸੋ, ਸਹੀ ਗੱਲ ਆ ਨਾ? ਟੌਮੀ ਦੀਆਂ ਜੀਨਾਂ ਤੇਰੇ ਕਰਕੇ ਬਣੀਆਂ ਵਾਸਤੇ।
ਆਓ ਵੇ। ਆਹ ਉਂਗਲੀ ਵੀ ਐਦਾਂ ਡੇਢੀ ਆ ਨਾ, ਇਹ ਜੁੜੀ ਹੋਈ ਨਾ,
ਇਹ ਐਂ ਜੁੜ ਗਈ ਸੀ ਟੇਢੀ।
ਇਹ ਨਾਲ ਹੀ ਰਹਿ ਗਈ ਸੀਗੀ, ਕੱਟੀ ਗਈ, ਟੁੱਟ ਗਈ ਹੁੰਦੀ ਵੀ,
ਇਹ ਰਹਿ ਗਈ ਸੀ, ਇਹ ਟੁੱਟ ਟੁੱਟ ਗਈ ਸੀ ਇਹ ਵੀ।
ਇਹ ਵੀ ਟੁੱਟ ਗਈ। ਮੁੜਿਆ
ਇਹ ਟੁੱਟੀ ਐ, ਮੁੜਦੀ ਨਹੀਂ ਬਸ, ਇੰਨੀ ਕੁ ਮੁੜਦੀ।
ਆ ਟੋਕੇ ਟੋਕੇ ਵਿੱਚ ਆਵੇ ਨਾ ਨਿੱਕੀਆਂ। ਆ ਦੋ, ਆ ਦੋ ਪੱਟੇ ਆ,
ਆ ਵੀ ਆ ਵੀ ਪਿੱਛੇ ਮੁੜ ਗਿਆ। ਆਹ ਦੋ, ਆਹ ਡੇਢ ਆ।
ਜੋੜ ਮੁੜਦਾ ਨਹੀਂ ਇਥੋਂ,
ਲੈ,
ਜੋੜ ਵੀ ਜਾਮ ਹੋ ਗਿਆ।
ਇੰਨਾ ਹੀ ਮੁੜਦਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।